ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਮੱਝਾਂ ਨਾਰਮਲ ਰੇਟ 'ਚ ਤੇ ਦੋ ਗਾਵਾਂ ਤਾਜ਼ੀਆਂ ਸੂਈਆਂ ਤੁਹਾਨੂੰ ਵਿਖਾਉਣੀਆਂ। ਗਾਵਾਂ ਦੋਵੇਂ ਅੱਜ ਹੀ ਸੂਈਆਂ ਬਿਲਕੁਲ। ਤੇ ਆਹ ਦੇਖ ਸਕਦੇ ਜੇ, ਆਹ ਮੱਝਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਨਾਮ ਦੱਸ ਦਿਓ ਕਰੀ ਆਪਣਾ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ, ਗਾਵਾਂ ਵਿਖਾ ਦਈਏ।
ਬਾਕੀ ਵੀਰ ਜੀ ਬੇਨਤੀ ਆ, ਜਿਹੜਾ ਵੀਰ ਸਾਈ ਪਾਊਗਾ ਉਹਦੇ ਲਈ ਡੰਗਰ ਰੁਕਦਾ ਪਿਆ ਕਿ ਵੀਰ ਕਈ ਕਰਦੇ ਆ ਖਰਾਬ।
ਹਾਂਜੀ ਹਾਂਜੀ।
ਅਸੀਂ ਹੁਣੇ ਸਾਈ ਪਾ ਦਿੰਦੇ ਆ ਨੂੰ ਡੰਗਰ ਚਵਾ ਤੋਂ ਇਦਾਂ ਨਾ ਹੀ ਚਵਾਉਂਦੇ, ਜੇ ਕੋਈ ਸਾਈ ਪਾਵੇ ਭਾਵੇਂ ਦੋ ਤੇ ਤਿੰਨ ਡੰਗ ਚੋਵੇ।
ਅੱਛਾ,
ਹਾਂਜੀ, ਬਾਕੀ ਜਿਹਨੇ ਵੀਰ ਨੇ ਲੈਣੀ ਉਹ ਫੋਨ ਕਰਿਆ, ਐਵੇਂ ਖੱਜਲ ਖਰਾਬ ਕਰ ਲਈ ਕਦੀ ਦੂਜੇ ਕਾ ਸਲਾਹ ਕਰਕੇ ਦੱਸਣੇ, ਪਹਿਲਾਂ ਸਲਾਹ ਕਰ ਲਿਆ ਕਰੋ ਫਿਰ ਫੋਨ ਲਾਇਆ ਕਰੋ।
ਠੀਕ ਆ, ਠੀਕ ਹੈ।
ਹਾਂਜੀ
ਚਲੋ ਹੋਰ ਕਹਿਣਾ ਕੁਝ?
ਬਸ ਜੀ।
ਚਲੋ ਠੀਕ ਹੈ,
ਕੱਟੇ ਜਾਣਗੇ ਤੇਰੇ।
ਤੋਰ ਕੇ ਕਰੀ ਤੁਹਾਨੂੰ ਦਿਖਾ ਦਈਏ, ਫੇਰ ਹੀ ਇਹਦੀ ਡਿਟੇਲ ਤੁਹਾਨੂੰ ਦੱਸਦੇ ਹਾਂ। ਬਿਲਕੁਲ ਅੱਜ ਹੀ ਸੂਈ ਆ ਜਿਹੜੀ ਇਹ। ਸਿੱਧੀ ਲੈ ਜਾਓ ਵੀਰ ਜੀ। ਹਾਂ, ਦੇਖ ਸਕਦੇ ਜੀ, ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਆਇਓ ਵੀਰ ਜੀ, ਲੈ ਆਓ ਜੀ।
ਅਗਲੇ ਬੰਨੇ ਥਾਂ ਥੂੰ ਸਭ ਵੇਖੋ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਕਾਫੀ ਪਿਆਰਾ ਵਾ। ਇੱਕ ਲਾਗੇ ਛਾਂਗ ਜੀ ਲੱਗੀ ਆ ਬਸ, ਉਹ ਵੱਖਰੀ ਆ ਜਿਹੜੀ ਵੱਖਰੀ ਲੱਗੀ ਆ।
ਉਹ ਤਾਂ ਵੱਖਰੀ ਹੈ ਵੀਰ ਜੀ। ਥਾਂ ਥੋੜਾ
ਥਣ ਵੱਖਰਾ ਤੇ ਉਹ ਵੱਖਰੀ ਆ। ਉਸ ਤਰ੍ਹਾਂ ਜਿਹੜੀ ਰੰਗ ਰੂਪ ਦੀ ਜਿਹੜੀ ਠੀਕ ਹੈ।
ਪਾਣੀ ਲਿਆ ਇਹਨਾਂ ਨੂੰ ਜਾਂ ਉਹਨਾਂ ਪੱਠੇ ਚੜਾ ਕੇ ਲਿਆ ਦੇ।
ਤੇ ਆ ਜਿਹੜਾ ਬੱਚਾ ਇਹਦਾ ਤਾਜ਼ਾ ਹੀ ਆ ਬੱਚਾ ਹੈ ਜਿਹੜਾ ਇਹਦੇ ਮਗਰ ਨਾੜੂ ਬਿਲਕੁਲ ਆ ਦੇਖ ਸਕਦੇ ਜੀ।
ਅੱਛਾ ਜੀ।
ਅਜੇ ਪੁੜੇ ਵੀ ਇਹਦੇ ਉਤਰਾ ਹੀ ਆ। ਤੇ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਪਹਿਲਾਂ ਇਹਨੇ ਸੋਲਾਂ ਸਤਾਰਾਂ ਕਿਲੋ ਚਵਾਇਆ ਆ, ਉਹ ਕਹਿਣ ਨੂੰ ਅਸੀਂ ਵੀਹ ਕਹਿ ਦਈਏ, ਬਾਕੀ ਹੁਣ ਵੀ ਸਤਾਰਾਂ ਅਠਾਰਾਂ ਕਿਲੋ ਭਾਅ ਨਾਲ ਚਵਾਊਗੀ,
ਅੱਛਾ ਅੱਛਾ, ਸਤਾਰਾਂ ਅਠਾਰਾਂ ਦੇ ਲਾਗੇ ਚਵਾਈ ਜਾਊਗੀ।
ਚਵਾਈ ਜਾਊਗੀ। ਬਾਕੀ ਸਵੇਰੇ ਵੱਛੀ ਸਹੀ, ਵੱਛੀ ਬਹੁਤ ਚੰਗੀ, ਵੇਖੋ ਥਣ ਕਿੱਦਾਂ ਦਾ ਲੱਗਾ ਵੈੜ ਨੂੰ।
ਕੀ ਰੱਖਣਾ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਮਾਰਕੀਟ ਦੇ ਹਿਸਾਬ ਨਾਲ ਇਹਦਾ ਪੰਜਾਹ ਸੱਠ ਕਰੀ ਜਾਈਏ, ਇਹਦਾ ਮੁੱਲ ਪੰਜਤਾਲੀ ਹਜ਼ਾਰ।
ਅੱਛਾ, ਪੰਤਾਲੀ ਹਜ਼ਾਰ।
ਹਾਂਜੀ, ਜਿੰਨਾ ਕਹੋਗੇ ਕਰ ਦਾਂਗੇ।
ਕਰੀਏ ਮਾਨਤਾਨ ਚਾਲੀ ਦੀ।
ਚਾਲੀ ਦੇ ਅੰਦਰ ਦੋ ਛੱਡ ਦਾਂਗੇ, ਅਠੱਤੀ ਹਜ਼ਾਰ, ਅਠੱਤੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਇਹ ਦੰਦਾਂ ਜਿਹੜੇ ਵੈੜ ਛੇ ਦੰਦ ਆ, ਕੋਈ ਨਹੀਂ ਕਰ ਦਾਂਗੇ।
ਚਲੋ ਮੌਕੇ ਤੇ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਵੈੜ ਬਹੁਤ ਚੰਗੀ ਹੈ। ਬਾਕੀ ਬੋਲਾ ਵੀਰ ਜੀ ਥੱਲੇ ਰਾਤੀ ਚੋ ਜਾਂ ਸਵੇਰੇ ਚਵਾਈ ਹੋਈ ਹੈ, ਛੇ ਸੱਤ ਕਿਲੋ ਸਵੇਰੇ ਬੋਲਾ ਵੀ ਚੋਇਆ ਇਹਦੇ ਥੱਲੇ।
ਅੱਛਾ,
ਹਾਂਜੀ, ਹੁਣ ਇਹ ਸਾਡੇ ਕੋਲ ਆਈ ਹੈ।
ਠੀਕ ਹੈ ਜੀ।
ਇਹ ਵੀ ਕੱਲ੍ਹ ਦੀ ਸੂਈ ਜੀ ਵੈੜ।
ਇਹ ਕੱਲ੍ਹ ਦੀ ਸੂਈ ਆ। ਇਹਦੇ ਮਗਰ ਬੱਚਾ ਕੀ ਜੇ?
ਹਾਂਜੀ, ਇਹਦੇ ਮਗਰ ਵੀ ਬੱਚਾ ਜੀ,
ਇਹਦੇ ਮਗਰ ਵੀ ਜਿਹੜਾ ਬੱਚਾ ਹੀ ਆ।
ਉਹ ਬੱਚਾ ਜੀ।
ਤੋਰ ਦੋ ਇਹ ਵੀ ਇੱਕ ਵਾਰੀ।
ਇਹਦਾ ਵੀ ਬੱਚਾ ਜਿਹੜਾ ਨਾੜੂ ਤੇ ਹੀ ਆ, ਬਿਲਕੁਲ ਤਾਜ਼ਾ ਨਾੜੂ ਉਹਦਾ। ਆਹ ਦੇਖ ਸਕਦੇ ਜੀ, ਇਹ ਵੀ ਅਜੇ ਬੋਲੇ 'ਚ ਹੀ ਆ। ਬਾਕੀ ਚੰਗੀ ਤਿਆਰ ਹੋਈ ਆ, ਚੰਗੇ ਕੱਦ ਕਾਠ ਦੀ ਆ ਜਿਹੜੀ ਇਹ। ਤੇ ਵੀਰ ਜੀ, ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਸਾਲੇ ਬਾਰਾਂ ਤੇਰਾਂ ਤੇਰਾਂ ਚੌਦਾਂ ਕਿਲੋ ਬੋਲਾ ਹੀ ਆ ਜੇ।
ਅੱਛਾ
ਹਾਂਜੀ, ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਚਵਾਊ, ਘਰ ਵਾਲੇ ਕਹਿੰਦੇ ਵੀਹ ਕਿਲੋ ਚੋਂਦੇ ਰਹੇ ਵਰਗਾ ਦੂਜਾ ਸੂਆ ਆਇਆ ਇਹਦਾ।
ਅੱਛਾ,
ਚਲੋ ਸਤਾਰਾਂ ਅਠਾਰਾਂ ਦੇ ਚਵਾਊਗੀ ਨਾ।
ਸਤਾਰਾਂ ਅਠਾਰਾਂ ਲਾਗੇ ਚਵਾਈ ਜਾਊਗੀ।
ਹਾਂਜੀ,
ਇਹਦਾ ਕੀ ਰੱਖਣਾ ਜੀ ਮੁੱਲ?
ਇਹਦਾ ਮੁੱਲ ਪੰਜਾਹ ਹਜ਼ਾਰ ਜੇ।
ਪੰਜਾਹ ਹਜ਼ਾਰ।
ਹਾਂਜੀ, ਜਿੰਨਾ ਕਹੋਗੇ
ਕਿੰਨਾ ਕਰਨਾ ਮਾਨਤਾਨ? ਪੰਜ ਹਜ਼ਾਰ ਹੀ ਇਹਦਾ ਵੀ ਕਰ ਦਈਏ।
ਸੱਤ ਹਜ਼ਾਰ ਹੀ ਕਰ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ ਦਓਗੇ।
ਹਾਂਜੀ,
ਬਾਕੀ ਜੇ ਕੋਈ ਜੋੜਾ ਹੀ ਪਾ ਲੂਗਾ ਤੇ ਕਰ ਦੋਗੇ ਮਾਨਤ?
ਕੋਈ ਨਹੀਂ, ਫਿਰ ਵੱਧ ਕਰ ਦਾਂਗੇ ਜੀ।
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਜੇ, ਹੈਗੀ ਵੀ ਕ੍ਰੋਸ ਪੰਚ ਆ, ਫੈਟ ਇਹਦੀ ਚੰਗੀ ਆਈ ਜਾਊਗੀ, ਥਣਾ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ।
ਬਹੁਤ ਚੰਗੀ ਹੈ।
ਬਾਕੀ ਹੁਣ ਝੋਟੀਆਂ ਤੁਹਾਨੂੰ ਵਿਖਾਈਏ।
ਆਹ ਵੀ ਪਹਿਲਾਂ ਝੋਟੀ ਸੂਈ ਜੇ ਵੀਰ ਜੀ, ਇਹ ਪਰਸੋਂ ਦੀ ਸੂਈ ਜੇ।
ਪਹਿਲਾ ਸੂਆ ਝੋਟੀ ਜਿਹੜਾ ਇਹ ਸੂਈ ਆ, ਤੇ ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਵੀਰ ਜੀ ਪਰਸੋਂ ਦੀ ਝੋਟੀ ਸੂਈ ਜੇ।
ਅੱਛਾ,
ਇਹਦੇ ਕੋ ਮਗਰ ਕਟਾ ਜੇ, ਨਾੜੂ ਤੇ ਬੱਚਾ ਜੇ, ਦਸ ਕਿਲੋ ਵੀਰ ਜੀ ਬੋਲਾ ਹੀ ਹੋਊਗਾ ਇਹਦੇ ਕੋ।
ਠੀਕ। ਅੱਛਾ, ਦਸ ਲੀਟਰ ਚਵਾ ਕੇ ਦੋਗੇ ਘਰੋਂ?
ਚਵਾ ਕੇ ਦਵਾਂਗੇ, ਚਵਾ ਕੇ ਦਵਾਂਗੇ ਤਾਂ ਉਹਲਾ ਨਾ ਨਾ ਹੋਊਗਾ ਝੋਟੀ ਨੂੰ।
ਲਿਆਓ ਫਿਰ ਤੋਰੋ ਇੱਕ ਵਾਰੀ ਨੂੰ। ਆਹ ਬੱਚਾ ਜਿਹੜਾ ਇਹਦਾ ਮੌਕੇ ਤੇ ਦਸ ਲੀਟਰ ਜਿਹੜੇ ਕਹਿੰਦੇ ਕਿ ਇਹਦੇ ਕੋਲ ਤਿਆਰ ਆ। ਸੂਆ ਜਿਹੜਾ ਇਹਦਾ ਪਹਿਲਾ ਦੱਸਦੇ ਆ। ਬਾਕੀ ਚੰਗੇ ਕੱਦ ਕਾਠ ਦੀ ਝੋਟੀ ਆ, ਪਿੱਠ ਪੁੜੇ ਤੋਂ ਵੀ ਚੰਗੀ ਆ, ਸੂਈ ਸਵਾਈ ਆ। ਆਹ ਦੇਖ ਸਕਦੇ ਸੋਹਣੀ ਝੋਟੀ ਆ ਜਿਹੜੀ, ਸਿੰਗਾਂ ਤੋਂ ਵੀ ਸੋਹਣੇ ਆ ਤੇ ਕੱਦ ਕਾਠ ਵੀ ਜਿਹੜਾ ਚੰਗਾ ਵਾ।
ਉਧਰ ਦੀ ਝੋਟੀ ਹੈ ਵੀਰ ਜੀ।
ਤੇ ਵੀਰ ਜੀ ਕਿੰਨਾ ਕੁ ਦੁੱਧ ਦੇ ਚਵਾਈ ਜਾਊਗੀ?
ਦੁੱਧ ਵੀਰ ਜੀ ਤੇਰਾਂ ਚੌਦਾਂ ਲੀਟਰ ਝੋਟੀ ਚਵਾਊਗੀ ਰਮਾਨ ਨਾਲ।
ਅੱਛਾ,
ਦਸ ਕਿਲੋ ਹੁਣ ਚੋ ਕੇ ਦਵਾਂਗੇ, ਦੋ ਦੇ ਤਿੰਨ ਡੰਗ ਕੋਈ ਵੀਰ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ। ਬਾਕੀ ਪਿੱਠ ਪੁੜੇ ਤੋਂ ਵੀ ਆਪਾਂ ਦੇਖ ਸਕਦੇ, ਠੀਕ ਹੈ।
ਵੱਡੀ ਝੋਟੀ ਹੈ।
ਤੇ ਇਹਦਾ ਕੀ ਰੱਖਣਾ ਜੀ ਮੁੱਲ?
ਦੱਸੀਏ ਮੁੱਲ ਵੀਰ ਜੀ, ਕੀ ਗੱਲ ਦੱਸਣ ਨਹੀਂ ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਦਾ ਆਪਾਂ ਅੱਸੀ ਹਜ਼ਾਰ ਕਰ ਲਈਏ, ਪਝੱਤਰ ਹਜ਼ਾਰ ਦੀ ਦੇਵਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਕਰ ਦੋਗੇ ਮਾਨਤਾਨ ਮੌਕੇ ਤੇ ਹੋਰ?
ਹਾਂਜੀ, ਕੋਈ ਨਹੀਂ ਕਰ ਦਾਂਗੇ।
ਅੱਛਾ,
ਦੁੱਧ ਬਾਕੀ ਦਸ ਕਿਲੋ ਬੋਲਾ ਚੋ ਕੇ ਦੇਵਾਂਗੇ, ਖੁੱਲ੍ਹਾ ਹੀ ਕਰਾਂਗੇ ਜੀ।
ਖੁੱਲਾ ਕਰ ਦੋਗੇ ਮਾਨਤਾਨ? ਚਲੋ ਕੋਈ ਫੋਨ ਲਾਵੇ ਇੱਕ ਵਾਰੀ ਹਨਾ।
ਹਾਂਜੀ,
ਬਾਕੀ ਆ ਥੱਲਿਆਂ ਦੇਖ ਸਕਦੇ ਜੇ। ਤੇ ਹੁਣ ਆ ਜਿਹੜੀ ਇਹ ਦੂਸਰੇ ਨੰਬਰ ਤੇ ਝੋਟੀ ਆ ਵੀ ਸੂਈ ਸਵਾਈ ਜੇ, ਇਹ ਕਿੰਨਵਾਂ ਸੂਆ ਸੂਈ ਜੇ?
ਇਹ ਵੀ ਸੂਈ ਜੀ। ਇਹ ਵੀਰ ਜੀ ਪਹਿਲਾਂ ਚਾਰ ਦੰਦ ਜੇ।
ਤੋਰੋ ਹਾਂ ਇੱਕ ਵਾਰੀ ਨਵੀਂ। ਚਾਰ ਦੰਦ ਦੱਸਦੇ ਵੀ ਮੂੰਹ ਦੰਦ ਕੀਤੇ ਵੀ ਜੇ ਤੁਸੀਂ ਚੱਕ ਕੇ ਤੇ
ਇੱਕ ਮਿੰਟ,
ਮੂੰਹ ਫੜਾਉਣ ਤਾਂ ਥੋੜਾ ਜਿਹਾ ਕਰਦੀ ਆ। ਹਾਂ ਦੇਖ ਸਕਦੇ ਜੇ,
ਇਹ ਚਾਰ ਹੀ ਆ, ਪੰਜਵਾਂ ਦਾ ਟੁੱਟਣ ਦੀ ਆ, ਟੁੰਡੀ ਆ।
ਸਾਈਡ ਵਾਲਾ ਦੰਦ ਜੇ ਉਤਰਾ ਹੀ ਆ। ਤੇ ਜਿਹੜੀ ਆ ਛਿੱਗੀ ਕੋ ਵੀਰ ਮੰਨ ਲੈ, ਜਿਹੜੀ ਚੋਗੀ ਤੋਂ ਛਿੱਗੀ ਜਿਹੜੀ ਆ
ਅਰੇ ਹੋਈ ਨਹੀਂ ਬੋਲਾ ਜਿਹਾ ਵੀਰ ਜੀ, ਦੂਜਾ ਦਿਨ ਸੂਈ ਨੂੰ ਬੋਲਾ ਜਿਹਾ ਸੱਤ ਅੱਠ ਕਿਲੋ ਹੈਗਾ ਜੀ।
ਸੱਤ ਅੱਠ ਕਿਲੋ ਬੋਲਾ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ ਵਾ।
ਬਾਕੀ ਚਵਾਜ ਨੂੰ ਬਹੁਤ ਚੰਗਾ।
ਕੱਦ ਕਾਠ ਬੋਡੀ weight ਜਿਹੜਾ ਇਹਦਾ ਚੰਗਾ ਵਾ, ਸਾਂਭੀ ਸੁੰਭੀ ਵੀ ਚੰਗੀ ਸੋਹਣੀ ਝੋਟੀ ਆ ਜਿਹੜੀ। ਤੇ ਵੀਰ ਜੀ ਕੀ ਫਿਰ ਮੁੱਲ ਰੱਖਣਾ ਝੋਟੀ ਦਾ?
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ ਕਰ ਦੇਣਾ ਮਾਨਤਨ ਵਿੱਚ ਹੋਰ ਕਿੰਨਾ?
ਹਾਂਜੀ, ਕਰ ਦਾਂਗੇ ਜੀ, ਪੰਜ ਹਜ਼ਾਰ ਹੀ ਕਰ ਦਿੰਦੇ, ਪੈਂਹਠ ਹਜ਼ਾਰ ਦੇ ਦਾਂਗੇ।
ਅੱਛਾ, ਪੈਂਹਠ ਹਜ਼ਾਰ ਦੀ ਝੋਟੀ ਦੇ ਦੋਗੇ, ਠੀਕ ਹੈ।
ਹਾਂਜੀ
ਚਲੋ ਕੋਈ ਵੀਰ ਫੋਨ ਲਾਵੇ ਮਾਨਤਨ ਮੌਕੇ ਤੇ ਹੋਰ ਕਰ ਦਿਓ।
ਹਾਂਜੀ, ਬਾਕੀ ਚਵਾਜ ਵੀ ਬਹੁਤ ਚੰਗਾ ਝੋਟੀ ਨੂੰ, ਮਗਰ ਵੀ ਕੱਟੀ ਜਿਹਦੇ।
ਤੇ ਦੁੱਧ ਕਿੰਨਾ ਚਵਾਈ ਜਾਊਗੀ? ਮਗਰ ਇਹਦੇ ਕੱਟੀ ਆ,
ਹਾਂਜੀ, ਦੁੱਧ ਵੀਰ ਜੀ ਦਸ ਹਜ਼ਾਰ ਕਿਲੋ ਚਵਾਊਗੀ।
ਦਸ ਗਿਆਰਾਂ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਬਾਕੀ ਪਲੀ ਪੁਲੀ ਝੋਟੀ ਆ,
ਬਾਕੀ ਪੂਰੀ ਸਾਂਭੀ ਸੁੰਭੀ ਝੋਟੀ ਗੋਲ ਆ ਪੂਰੀ, ਜਿਹੜੀ ਸਿੰਗਾਂ ਤੋਂ ਵੀ ਸੋਹਣੀ ਆ। ਆ ਦੋਵੇਂ ਝੋਟੀਆਂ ਜਿਹੜੀਆਂ ਸੋਹਣੀਆਂ ਕੁੰਡੀਆਂ ਝੋਟੀਆਂ ਵਾ ਜਿਹੜੀਆਂ। ਹੁਣ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ। ਤੋਰ ਦੋ ਵੀਰ ਜੀ ਇੱਕ ਵਾਰੀ ਇਹਨੂੰ ਵੀ।
ਇਹ ਵੀ ਤੇ ਪੰਜਾਂ ਤੇ ਲੈ ਜੂਗੇ।
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਠੀਕ ਆ। ਤੇ ਇਹਦਾ ਕੀ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਇਹਦਾ ਮੁੱਲ ਵੀਰ ਜੀ ਬਾਹਠ ਹਜ਼ਾਰ।
ਬਾਹਠ ਹਜ਼ਾਰ ਆ।
ਹਾਂਜੀ, ਸੱਠ ਦੀ ਦੇ ਦਾਂਗੇ,
ਕਿੰਨਾ ਕਰਨਾ ਵਿੱਚ ਮਾਨ? ਸੱਠ ਹਜ਼ਾਰ ਚ ਹੋਰ ਕੁਛ ਛੱਡ ਦਈਏ,
ਛੱਡ ਦਾਂਗੇ ਦੋ ਹਜ਼ਾਰ। ਵੇਖੋ ਬਾਕੀ ਝੋਟੀ ਇੱਧਰ ਵੇਖੋ ਕਿੱਦਾਂ ਬਣਦੀ ਹੈ, ਬਹੁਤ ਸਾਫ਼ ਹੈ ਝੋਟੀ ਵੇਖੋ।
ਠੀਕ ਹੈ। ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਦਾ ਪਹਿਲਾਂ ਸਾਡੇ ਦਸ ਗਿਆਰਾਂ ਕਿਲੋ ਚਾਹੇ ਦੁੱਧ ਗਿਆਰਾਂ ਬਾਰਾਂ ਕਿਲੋ ਰਮਾਨ ਨਾਲ ਦਊਗੀ।
ਠੀਕ ਹੈ ਜੀ,
ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ।
ਠੀਕ ਹੈ। ਤੇ ਹੁਣ ਇੱਕ ਝੋਟੀ ਹੋਰ ਰਹਿ ਗਈ ਆ, ਤੋਰ ਦੋ ਇਹਨੂੰ ਵੀ ਇੱਕ ਵਾਰੀ।
ਹਾਂਜੀ, ਇਹ ਵੀ ਸੂਈ ਹੈ।
ਥਣ ਦੇਖ ਸਕਦੇ ਜੇ ਇਹਦੇ ਲਾਗੇ ਤੋਂ। ਕਿੰਨਾ ਜੇ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਨੌ ਕਿਲੋ ਹੋਣਾ ਜੀ।
ਤੇ ਬੱਚਾ ਕੀ ਜੇ ਮਗਰ?
ਕਟਾ
ਮਗਰ ਇਹਦੇ ਕੱਟਾ ਵਾ। ਉਧਰ ਨੂੰ ਤੋਰ ਦੋ ਵੀਰ ਜੀ।
ਬਾਕੀ ਚਵਾਈ ਵੀ ਬਹੁਤ ਚੰਗੀ ਲੱਗੀ ਨੂੰ।
ਬਾਕੀ ਪਿੱਠ ਪੁੜੇ ਤੋਂ ਇਹ ਵੀ ਠੀਕ ਆ। ਅੱਠ ਕਿਲੋ ਦੁੱਧ ਦੱਸਦੇ ਜਿਹੜਾ ਇਹਦੇ ਕੋਲ ਮੌਕੇ ਤੇ।
ਨੌ ਕਿਲੋ ਦੁੱਧ ਵੀਰ ਜੀ ਥੱਲੇ।
ਤੇ ਇਹਦਾ ਕੀ ਵੀਰ ਜੀ ਰੱਖਣਾ ਮੁੱਲ ਆਪਾਂ?
ਇਹਦਾ ਮੁੱਲ ਤਾਂ ਕਰਨ ਨੂੰ ਵੀਰ ਜੀ ਭਾਵੇਂ ਪਚਵੰਜਾ ਹਜ਼ਾਰ ਕਰ ਲਈਏ, ਪੰਜਾਹ ਹਜ਼ਾਰ ਦੀ ਦਵਾਂਗੇ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ, ਦੋ ਹਜ਼ਾਰ ਹੀ ਛੱਡ ਦਾਂਗੇ, ਅੜਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਚਲੋ ਮੌਕੇ ਤੇ ਹੋਰ ਕਰ ਦੋਗੇ ਮਾਨਤਾਨ।
ਚਾਲੀ ਹਜ਼ਾਰ ਦੀ ਉਦਾਂ ਵੀਰ ਜੀ ਝੋਟੀ ਇਹ ਨਾ ਵਜਣਾ ਝੋਟੀ ਦਾ।
ਠੀਕ ਹੈ ਜੀ,
ਬਾਕੀ ਕੋਈ ਚਵਾ ਕੇ ਖੜੇ, ਅੱਠ ਕਿਲੋ ਤੋਂ ਬਾਹਰ ਦੁੱਧ ਆ।
ਠੀਕ ਹੈ ਜੀ,
ਇੱਕ ਨੰਬਰ ਦਾ ਚਵਾ ਪਸਮਾ ਹੋਊਗਾ, ਜਿੰਨੇ ਵਾਰੀ ਮਰਜ਼ੀ ਭਾਵੇਂ ਤਿੰਨ ਵਾਰੀ ਦਿਹਾੜੀ ਦੀ ਚੋਈ ਨਹੀਂ ਠੰਡੀ ਝੋਟੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਬਸ ਜੀ,
ਹੋਰ ਕੁਛ ਕਹਿਣਾ? ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਪਸ਼ੂ ਜਿਹੜੇ ਵੀਰ ਜੀ ਹੁਣ ਟੋਟਲ ਜਿਹੜੇ ਪੰਜ ਵਿਕਾਊ ਕੀਤੇ ਆ, ਦੋ ਗਾਵਾਂ ਤੇ ਚਾਰ ਮੱਝਾਂ, ਟੋਟਲ ਛੇ ਆ।
ਠੀਕ ਹੈ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।